ਕਾਰਪੋਰੇਟ ਢਾਂਚਾ ਤੇ ਅੱਜ ਦੀ ਸਿੱਖਿਆ, Davinder Singh Punia ਉਹਨਾਂ ਦੀ ਕਲਮ ਦੇ ਵਿੱਚੋਂ ਇਹ ਗੱਲਬਾਤ ਹੈ। ਕਹਿੰਦੇ ਨੇ ਕਿ ਈਸਟ ਇੰਡੀਆ ਕੰਪਨੀ ਦੇ ਭਾਰਤ ਦੇ ਵਿੱਚ ਵਪਾਰ ਤੋਂ ਬਾਅਦ ਬਸਤੀ ਰਾਜ ਸ਼ੁਰੂ ਹੋ ਗਿਆ ਤੇ ਅੰਗਰੇਜ਼ ਸਰਕਾਰ ਨੇ ਲਾਰਡ ਮੈਕਾਲੇ ਤੋਂ ਅਠਾਰਾਂ ਸੌ ਪੈਂਤੀ ਦੇ ਦੌਰਾਨ ਸਿੱਖਿਆ ਰਾਹੀਂ ਰਾਜ ਕਾਇਮ ਕਰਨ ਦੇ ਲਈ ਦਿਸ਼ਾ ਨਿਰਦੇਸ਼ ਲੈ ਕੇ ਸਿੱਖਿਆ ਦੇ ਵਿੱਚ ਅੰਗਰੇਜ਼ੀ ਭਾਸ਼ਾ ਦਾ ਦਾਖਲਾ ਕਰਤਾ। ਦੇਸ਼ ਦੇ ਇਤਿਹਾਸ ਦੇ ਵਿੱਚ ਭੰਨ ਤੋੜ, ਸੱਭਿਆਚਾਰ ਦੇ ਵਿੱਚ ਪੱਛਮੀ ਰਸਮੋ ਰਿਵਾਜ ਸ਼ੁਰੂ ਕੀਤੇ ਤੇ ਸਾਡੀ ਮਾਂ ਬੋਲੀ ਤੋਂ ਦੂਰ ਕਰਨਾ ਸ਼ੁਰੂ ਕੀਤਾ। ਵੱਖ-ਵੱਖ ਭਾਸ਼ਾਵਾਂ, ਸੱਭਿਆਚਾਰਾਂ, ਬੋਲੀਆਂ ਦੇ ਵਿੱਚ ਸਿੱਖਿਆ ਦੇਣ ਦੇ ਲਈ ਮੈਕਾਲੇ ਮਿਟਸ ਦਿੱਤੇ। ਇਤਿਹਾਸਕ ਜਿਹੜੇ ਮੈਕਾਲੇ ਅਠਾਰਾਂ ਸੌ ਪੈਂਤੀ ਨੂੰ ਸੱਭਿਆਚਾਰਕ ਸਾਮਰਾਜਵਾਦ ਦਾ ਦਸਤਾਵੇਜ਼ ਕਹਿੰਦਾ ਹੈ ਕਿ ਜਿਸ ਦੇ ਕਾਰਨ ਸਾਡੀਆਂ ਅਮੀਰ ਨੈਤਿਕ ਕਦਰਾਂ ਕੀਮਤਾਂ ਤੋਂ ਟੁੱਟ ਕੇ ਸਿੱਖਿਆ ਰੂਹਹੀਨ ਤੇ ਮਸ਼ੀਨੀ ਹੋ ਗਈ। ਕਲਰਕ ਤੇ ਨੌਕਰੀ ਪੇਸ਼ਾ ਮੁਲਾਜ਼ਮ ਬਣਨ ਲੱਗ ਗਏ। ਸਿੱਖਿਆ ਦੇ ਵਿੱਚੋਂ ਸਿੱਖਣ ਸਿਖਾਉਣ ਦੀ ਜਗਿਆਸਾ ਘਟਦੀ ਗਈ। ਹੌਲੀ-ਹੌਲੀ ਬਰਤਾਨਵੀ ਸਾਮਰਾਜ ਦੇ ਤਹਿਤ ਸਿੱਖਿਆ ਰਾਜ ਦਾ ਟੂਲ ਜਿਹੜਾ ਸੀ ਹਥਿਆਰ ਬਣਾ ਲਈ ਗਈ, ਜਿਸ ਦੇ ਤਹਿਤ ਹੀ ਰਾਜਸੀ ਹਿੱਤਾਂ ਨੂੰ ਪੂਰਾ ਕਰਨ ਵਾਲੀ ਸਿੱਖਿਆ ਪ੍ਰਣਾਲੀ ਸਥਾਪਿਤ ਕਰ ਲਈ ਗਈ ਸੀ। ਇਸ ਦੇ ਨਾਲ ਸਿੱਖਿਆ ਪ੍ਰਬੰਧ ਦੇ ਵਿੱਚ ਵੱਡੀਆਂ ਤਬਦੀਲੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਅਠਾਰਾਂ ਸੌ ਬਿਆਸੀ ਦੇ ਵਿੱਚ ਵਿਲੀਅਮ ਹੰਟਰ ਨੇ ਸਿੱਖਿਆ ਦਾ ਪ੍ਰਬੰਧ ਜਿਹੜਾ ਸੀ ਜ਼ਿਲ੍ਹਾ ਬੋਰਡਾਂ ਅਤੇ ਮਿਊਂਸੀਪਲ ਕਮੇਟੀਆਂ ਦੇ ਅਧੀਨ ਕਰ ਦਿੱਤਾ ਸੀ, ਜਿਸ ਦੇ ਤਹਿਤ ਆਮ ਲੋਕਾਂ ਨੂੰ ਪ੍ਰਾਇਮਰੀ ਪੱਧਰ ਦੀ ਸਿੱਖਿਆ ਦੇਣ ਦਾ ਪ੍ਰਬੰਧ ਕੀਤਾ ਗਿਆ। ਇਸ ਦਾ ਮਾਧਿਅਮ ਮਾਂ ਬੋਲੀ ਹੀ ਰੱਖਿਆ ਗਿਆ। ਇਸ ਦੇ ਪਿੱਛੋਂ ਦੇਸ਼ ਦੇ ਵਿੱਚ ਜਲਿਆਂਵਾਲੇ ਬਾਗ ਦੇ ਖੂਨੀ ਸਾਕੇ ਤੋਂ ਬਾਅਦ ਸਿੱਖਿਆ ਨੂੰ ਲੋਕ ਭਲਾਈ ਅਧੀਨ ਕਰਕੇ ਨਵੀਆਂ ਤਬਦੀਲੀਆਂ ਦੀ ਸ਼ੁਰੂਆਤ ਕਰ ਦਿੱਤੀ ਗਈ, ਜਿਸ ਦੇ ਲਈ ਮੁੱਖ ਕੰਮ ਬ੍ਰੈਟਨ ਵੁੱਡਜ਼ ਨੇ ਉੱਨੀ ਸੌ ਚੁਤਾਲੀ ਦੇ ਵਿੱਚ ਸੰਸਾਰ ਯੁੱਧ ਦੇ ਖਤਮ ਹੋਣ ਤੇ ਹਥਿਆਰ ਬ- ਬਣਾਉਣ ਦੇ ਖੇਤਰ ਦੇ ਵਿੱਚੋਂ ਬਾਹਰ ਆ ਕੇ ਲੋਕ ਭਲਾਈ ਦਾ ਖੇਤਰ ਚੁਣ ਕੇ ਕੰਮ ਸ਼ੁਰੂ ਕੀਤਾ ਸੀ। ਇਸ ਦੇ ਵਿੱਚ ਸਿੱਖਿਆ ਨੂੰ ਅਹਿਮ ਖੇਤਰਾਂ ਦੇ ਵਿੱਚ ਵਜੋਂ ਜਿਹੜਾ ਲੈ ਕੇ ਸਿੱਖਿਆ ਨੂੰ ਵਿਸਥਾਰਨ ਤੇ ਆਮ ਲੋਕਾਂ ਤੱਕ ਲਿਜਾਣ ਦੇ ਲਈ ਕੰਮ ਕੀਤਾ ਗਿਆ। ਇਉਂ ਸਿੱਖਿਆ ਆਮ ਲੋਕਾਂ ਦੀ ਪਹੁੰਚ ਦੇ ਵਿੱਚ ਆਉਣ ਲੱਗੀ ਤੇ ਸੀਮਤ ਪੱਧਰ ਦੇ ਉੱਤੇ ਲੋਕ ਭਲਾਈ ਦੇ ਕੰਮ ਆਈ। ਉੱਨੀ ਸੌ ਬਵੰਜਾ ਤਰਵੰਜਾ ਦੇ ਵਿੱਚ ਭਾਰਤ ਸਰਕਾਰ ਨੇ ਮੁਦਾਲੀਆਰ ਦੀਆਂ ਜਿਹੜੀਆਂ ਸਿਫਾਰਸ਼ਾਂ ਦੇ ਵਿੱਚ ਸੈਕੰਡਰੀ ਸਿੱਖਿਆ ਦੇ ਵਿੱਚ ਲਾਗੂ ਕੀਤੀਆਂ, ਜਿਸ ਨੂੰ ਸੈਕੰਡਰੀ ਐਜੂਕੇਸ਼ਨ ਕਮਿਸ਼ਨ ਦਾ ਨਾਮ ਦਿੱਤਾ ਗਿਆ। ਇਸ ਦਾ ਉਦੇਸ਼ ਚੰਗੇ ਸ਼ਹਿਰੀ ਪੈਦਾ ਕਰਨਾ, ਰੋਜ਼ੀ ਰੋਟੀ ਕਮਾਉਣਾ, ਲੀਡਰਸ਼ਿਪ ਦੇ ਗੁਣ, ਮਨੁੱਖੀ ਸਦਾਚਾਰ, ਕਿੱਤਾ ਮੁਹਾਰਤ, ਸ਼ਖਸੀ ਵਿਕਾਸ ਕਰਨ ਜਿਹੜਾ ਕਰਨਾ ਰੱਖਿਆ ਗਿਆ ਸੀ। ਸ਼ਖਸੀਅਤ ਦੇ ਵਿੱਚ ਵਿਕਾਸ ਹੋਣਾ। ਇਹ ਗਿਆਰਾਂ ਤੋਂ ਸਤਾਰਾਂ ਸਾਲ ਦੀ ਉਮਰ ਵਰਗ ਦੇ ਆਧਾਰਿਤ ਦੇਣੀ ਰੱਖੀ ਗਈ ਸੀ ਜਿਹੜੀ ਐਜੂਕੇਸ਼ਨ, ਜਿਹੜੇ ਲੋਕ ਨੇ ਤਕਰੀਬਨ ਗਿਆਰਾਂ ਤੋਂ ਸਤਾਰਾਂ ਸਾਲ ਦੀ ਉਮਰ ਦੇ ਵਿੱਚ।
ਇਸ ਤੋਂ ਬਾਅਦ ਕੋਠਾਰੀ ਕਮਿਸ਼ਨ ਦੀਆਂ ਸਿਫਾਰਸ਼ਾਂ ਦੇ ਅਧੀਨ ਉੱਨੀ ਸੌ ਅਠਾਹਠ ਦੇ ਵਿੱਚ ਲਾਗੂ ਕੀਤੀਆਂ ਗਈਆਂ, ਜਿਸ ਨੂੰ ਨੈਸ਼ਨਲ ਡਿਵੈਲਪਮੈਂਟ ਐਂਡ ਐਜੂਕੇਸ਼ਨ ਉੱਨੀ ਸੌ ਚੌਂਹਠ ਤੋਂ ਛਿਆਹਠ ਦਾ ਨਾਮ ਜਿਹੜਾ ਦਿੱਤਾ ਗਿਆ। ਇਸ ਦੇ ਤਹਿਤ ਘਰੇਲੂ ਪੈਦਾਵਾਰ ਦਾ ਬਜਟ ਦਾ ਛੇ ਪ੍ਰਤੀਸ਼ਤ ਹਿੱਸਾ ਜਿਹੜਾ ਸੀ ਸਿੱਖਿਆ ਦੇ ਉੱਤੇ ਖਰਚ ਕਰਨਾ ਲਾਜ਼ਮੀ ਕੀਤਾ ਗਿਆ, ਜੋ ਅੱਜ ਤੱਕ ਕਦੇ ਖਰਚ ਹੀ ਨਹੀਂ ਕੀਤਾ ਗਿਆ। ਸਗੋਂ ਸਿੱਖਿਆ ਬਜਟ ਸਿਰਫ ਤਿੰਨ ਪ੍ਰਤੀਸ਼ਤ ਤੋਂ ਘੱਟ ਰੱਖ ਕੇ ਕੰਮ ਚਲਾਇਆ ਜਾ ਰਿਹਾ ਹੈ ਤੇ ਦਾਅਵੇ ਸਕੂਲਾਂ ਦੇ ਕੀਤੇ ਜਾਂਦੇ ਨੇ। ਕੋਠਾਰੀ ਕਮਿਸ਼ਨ ਦੇ ਤਹਿਤ ਸਭ ਦੇ ਲਈ ਮੁਫਤ ਤੇ ਜ਼ਰੂਰੀ ਸਿੱਖਿਆ ਦੇਣਾ, ਖੇਤਰੀ ਮਾਂ ਬੋਲੀ ਦਾ ਮਾਧਿਅਮ, ਤਿੰਨ ਭਾਸ਼ਾਈ ਫਾਰਮੂਲਾ ਸੀ, ਖੇਤਰੀ, ਹਿੰਦੀ ਤੇ ਅੰਗਰੇਜ਼ੀ। ਯਾਨੀ ਕਿ ਖੇਤਰੀ ਭਾਸ਼ਾ ਜਿਹੜੇ ਚਾਹੇ ਉਹ ਹਰਿਆਣਵੀ ਹੋਣ, ਚਾਹੇ ਉਹ ਪੰਜਾਬੀ ਹੋਵੇ, ਮਾਂ ਬੋਲੀ ਜਿਹੜੀ ਆ ਜਿਸ ਖਿੱਤੇ ਦੀ ਆ ਉਹ ਲਾਗੂ ਹੋਣੀ ਆ ਪਹਿਲਾਂ, ਯਾਨੀ ਕਿ ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਇਸੇ ਤਰ੍ਹਾਂ ਹਰਿਆਣਵੀ, ਹਿੰਦੀ ਤੇ ਅੰਗਰੇਜ਼ੀ, ਇਸੇ ਤਰ੍ਹਾਂ ਮਲਿਆਲਮ, ਹਿੰਦੀ ਤੇ ਅੰਗਰੇਜ਼ੀ। ਪਰ ਉਹ ਲੋਕ ਆਪਣੀ ਹੀ ਭਾਸ਼ਾ ਨੂੰ ਜਿਹੜਾ ਅਹਿਮੀਅਤ ਦਿੰਦੇ ਨੇ, ਜਿਹੜੇ ਤੇਲਗੂ ਲੋਕ ਨੇ ਜਾਂ ਮਲਿਆਲਮ ਨੇ ਜਾਂ ਹੋਰ ਸਾਰੇ ਉੱਧਰਲੇ ਪਾਸਿਆਂ ਦੇ ਨੇ। ਲਾਗੂ ਕਰਨਾ ਸਿੱਖਿਆ ਸਹੂਲਤਾਂ ਦੇ ਵਿੱਚ ਖੇਤਰੀ ਜਿਹੜਾ ਸੀ ਅਸਾਵੇਪਨ ਨੂੰ ਦੂਰ ਕਰਨਾ, ਵਿਗਿਆਨ ਵਿਗਿਆਨਕ ਸਿੱਖਿਆ ਦਾ ਵਿਸਥਾਰ ਕਰਨਾ, ਖੇਤੀਬਾੜੀ ਤੇ ਉਦਯੋਗਿਕ ਸਿੱਖਿਆ, ਸੈਕੰਡਰੀ ਤੇ ਉੱਚ ਸਿੱਖਿਆ ਦੇ ਸੁਧਾਰ ਕਰਕੇ ਸਭ ਦੇ ਲਈ ਸਿੱਖਿਆ ਦਾ ਪ੍ਰਬੰਧ ਕਰਨਾ ਜ਼ਰੂਰੀ ਬਣਿਆ। ਉਹਨਾਂ ਪਲੱਸ ਟੂ ਯਾਨੀ ਕਿ ਬਾਰ੍ਹਵੀਂ ਤੇ ਤੇਰ੍ਹਵੀਂ ਜਿਹੜਾ ਸੀ ਫਾਰਮੂਲੇ ਦੇ ਤਹਿਤ ਸਿੱਖਿਆ ਢਾਂਚੇ ਦੀ ਉਸਾਰੀ ਕੀਤੀ ਸੀ। ਕਮਿਸ਼ਨ ਨੇ ਪ੍ਰਾਇਮਰੀ ਸਿੱਖਿਆ ਮਜ਼ਬੂਤ ਕਰਨ ਦੇ ਲਈ ਪੰਜ ਕਲਾਸਾਂ ਦੇ ਲਈ ਪੰਜ ਕਮਰੇ ਤੇ ਪੰਜ ਅਧਿਆਪਕਾਂ ਦਾ ਪ੍ਰਬੰਧ ਕਰਨ ਦੇ ਲਈ ਸੁਝਾਅ ਦਿੱਤੇ ਸੀ। ਤੇ ਅੱਜ ਕੱਲ੍ਹ ਤਾਂ ਪੰਜ ਕਲਾਸਾਂ ਨੂੰ ਇੱਕ ਇੱਕ ਟੀਚਰ ਪੜ੍ਹਾ ਰਿਹਾ, ਉਹ ਵੀ ਜਿਹੜਾ ਪਰਮਾਨੈਂਟ ਨਹੀਂ ਹੈ। ਸਿੱਖਿਆ ਦੀ ਮਜ਼ਬੂਤੀ ਦੇ ਲਈ ਪ੍ਰਾਇਮਰੀ ਸਿੱਖਿਆ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਗਿਆ। ਉਹਨਾਂ ਕਿਹਾ ਕਿ ਦੇਸ਼ ਦੀ ਹੋਣੀ ਵੀ ਕਲਾਸਰੂਮਾਂ ਅਨੁਸਾਰ ਢਲੇਗੀ। ਹੁਣ ਸਰਕਾਰਾਂ ਚਾਹੇ ਕੋਈ ਵੀ ਹੋਵੇ, ਚਲੋ ਬੈਨੀਫਿਟ ਲੈਣਾ ਹੁੰਦਾ, ਬਾਹਰਲੇ ਮੁਲਕਾਂ 'ਚ ਤਾਂ ਭੇਜ ਦਿੰਦੀਆਂ ਨੇ ਐਜੂਕੇਸ਼ਨ ਲੈਣ ਦੇ ਲਈ, ਪਰ ਜੇ ਦੇਖਿਆ ਜਾਵੇ ਤਾਂ ਇੱਥੇ ਇੱਕ ਕਲਾਸ ਦੇ ਲਈ ਦੋ, ਮਤਲਬ ਕਿ ਇੱਕ ਟੀਚਰ ਹੈ, ਬਕਾਇਦਾ ਇੱਕ ਹੈਲਪਰ ਹੈ, ਦੋ ਵਿਅਕਤੀ ਜਿਹੜੇ ਨੇ ਇੱਕ ਕਲਾਸ ਨੂੰ ਸੰਭਾਲਦੇ ਨੇ। ਕਲਾਸ ਦੇ ਵਿੱਚ ਸੋਲਾਂ, ਚੌਦਾਂ, ਸਤਾਰਾਂ ਤੋਂ ਬੱਚੇ ਜਿਹੜੇ ਨੇ ਵੱਧ ਨਹੀਂ ਹੈ, ਵੱਧ ਹੀ ਨਹੀਂ ਸਕਦੇ, ਉਹਨਾਂ ਦੀ ਲਿਮਟ ਰੱਖੀ ਹੋਈ ਹੈ। ਅਤੇ ਜੇ ਟੀਚਰ ਕਿਤੇ ਨਾ ਕਿਤੇ ਕੋਈ ਛੁੱਟੀ ਕਰ ਜਾਂਦਾ, ਐਮਰਜੈਂਸੀ ਪੈ ਜਾਂਦੀ ਹੈ, ਬਿਮਾਰ ਹੋ ਜਾਂਦਾ ਹੈ, ਤਾਂ ਨਾਲ ਦੀ ਨਾਲ ਹੀ ਜਿਹੜਾ ਟੀਚਰ ਉਸੇ ਵੇਲੇ ਉਹਨੂੰ ਜਿਹੜਾ ਹੋਰ ਟੀਚਰ ਨੂੰ ਮਗਰਾ ਮੰਗਵਾਇਆ ਜਾਂਦਾ ਅਤੇ ਬੱਚਿਆਂ ਦਾ ਸਿਲੇਬਸ ਜਿਹੜਾ ਪਿੱਛੇ ਨਹੀਂ ਪੈਂਦਾ, ਕਿਉਂਕਿ ਉਹਦੇ ਵਿੱਚ ਜਿਹੜਾ ਇੱਕ ਹੈਲਪਰ ਹੈ, ਜੇ ਟੀਚਰ ਬਿਮਾਰ ਹੈ ਤਾਂ ਹੈਲਪਰ ਨੂੰ ਪਤਾ ਹੈ ਕਿ ਕੀ ਕੁਝ ਕਰਨਾ ਹੈ, ਬਸ ਉਹਨੇ ਟੀਚਰ ਨੂੰ ਨਵੇਂ ਨੇ ਜਿਹੜਾ ਆਉਣਾ ਹੈ, ਆਪਣੀ ਡਿਊਟੀ ਨਿਭਾਉਣੀ ਹੈ, ਜੋ ਕਰਨਾ ਹੈ, ਬਾਕੀ ਸਿਲੇਬਸ ਹੋਰ ਸਾਰਾ ਉਹ ਕੰਪਲੀਟ ਹੋ ਜਾਂਦਾ ਹੈ। ਪਰ ਜੇ ਬਾਹਰਲੇ ਮੁਲਕਾਂ 'ਚ ਜਾਂਦੇ ਨੇ, ਵੀਹ ਪੱਚੀ ਦਿਨ ਰਹਿੰਦੇ ਨੇ ਤੇ ਬੱਚੇ ਤਾਂ ਰੁਲ ਗਏ ਜੀ, ਉਹਨਾਂ ਦਾ ਸਿਲੇਬਸ ਕਿਹਨਾਂ ਨੇ ਪੂਰਾ ਕਰਾਉਣਾ ਹੈ? ਸਵਾਲ ਤਾਂ ਇਹ ਵੀ ਖੜ੍ਹੇ ਹੁੰਦੇ ਨੇ। ਅਤੇ ਇਹ ਨਹੀਂ ਕਹਿੰਦੇ ਕਿ ਆਪਣੇ ਆਪ ਨੂੰ ਅਪਡੇਟ ਕਰਨਾ ਚਾਹੀਦਾ ਹੈ। ਪਹਿਲਾਂ ਜਿਹੜੀਆਂ ਉਹ ਸਹੂਲਤਾਂ ਨੇ ਜਾਂ ਅਧਿਕਾਰੀ ਚਾਹੀਦੇ ਨੇ, ਘੱਟੋ ਘੱਟ ਉਹਨਾਂ ਨੂੰ ਤਾਂ ਪੂਰਾ ਕਰੋ ਪਹਿਲਾਂ, ਅਤੇ ਬਾਅਦ ਦੇ ਵਿੱਚ ਜਿਹੜੇ ਉਹ ਸੁਪਨੇ ਆ ਉੱਥੇ ਤੱਕ ਪਹੁੰਚਣ ਦਾ ਫਿਰ ਲੈ ਸਕਦੇ ਹਾਂ। ਕਹਿੰਦੇ ਨੇ ਨਾ, ਹੱਥ ਨਾ ਪਹੁੰਚੇ ਤਾਂ ਥੂਹ ਕੌੜੀ ਵਾਲਾ ਕੰਮ ਹੋ ਜਾਂਦਾ ਹੈ। ਇਹੀ ਜਿਹੜੀਆਂ ਨੇ ਸਮੇਂ ਦੀਆਂ ਸਰਕਾਰਾਂ ਕਹਿ ਲਓ ਜਾਂ ਉਹ ਆਪਣਾ ਆਪਣੇ ਆਪ ਨੂੰ ਲਿਸ਼ਕਾਉਣ ਦੀਆਂ ਗੱਲਾਂ ਕਰਦੀਆਂ ਨੇ। ਅਸਲ ਦੇ ਵਿੱਚ ਸਥਿਤੀ ਕੀ ਆ ਕਿ ਛੇ ਪ੍ਰਤੀਸ਼ਤ ਜਿਹੜਾ ਪੈਸਾ ਲੱਗਣਾ ਚਾਹੀਦਾ ਹੈ, ਜਿਹੜਾ ਸਾਡਾ ਬੱਚਿਆਂ ਦਾ ਭਵਿੱਖ ਹੈ, ਜਿਨ੍ਹਾਂ ਨੇ ਉਹਦੇ ਵਿੱਚੋਂ ਲੀਡਰ ਵੀ ਪੈਦਾ ਕਰਨੇ ਨੇ, ਬਦਮਾਸ਼ ਵੀ ਪੈਦਾ ਕਰਨੇ ਨੇ ਤੇ ਚੰਗੇ ਵਿਅਕਤੀ ਅਧਿਕਾਰੀ ਵੀ ਆਪਣੇ ਆਫਿਸਰ ਪੈਦਾ ਕਰਨੇ ਨੇ, ਦੇਸ਼ ਦੇ ਲਈ ਮਰਨ ਵਾਲੇ ਵੀ ਉਹਦੇ ਵਿੱਚੋਂ ਪੈਦਾ ਹੋਣੇ ਨੇ, ਦੇਸ਼ ਭਗਤਾਂ ਦੀ ਗੱਲ ਹੈ। ਤੇ ਜਿਹੜਾ ਕੁਝ ਗਲਤ ਹੋ ਰਿਹਾ ਹੈ ਉਹਨਾਂ ਦੇ ਖਿਲਾਫ ਬੋਲਣ ਵਾਲੇ ਵੀ ਉਹਨਾਂ ਚੀਜ਼ਾਂ ਚੋਂ ਹੀ ਪੈਦਾ ਹੋਣੇ ਨੇ, ਉਹਨਾਂ ਸੰਸਥਾਵਾਂ ਚੋਂ ਹੀ ਪੈਦਾ ਹੋਣੇ ਨੇ। ਪਰ ਉਹ ਸੰਸਥਾਵਾਂ ਨੂੰ ਜਿਹੜਾ ਜੜ੍ਹੋਂ ਹੀ ਵੱਢ ਦਿੱਤਾ ਗਿਆ ਤੇ ਸਿਲੇਬਸ ਬਦਲੇ ਜਾ ਰਹੇ ਨੇ, ਹੋਰ ਸਾਰਾ ਸਿਲਸਿਲਾ ਚੱਲ ਰਿਹਾ ਤੇ ਜਾਗਰੂਕਤਾ ਕਿੱਥੋਂ ਆ ਜਾਏਗੀ? ਇਸ ਆਰਟੀਕਲ ਵੱਲ ਨੂੰ ਵਾਪਸ ਚੱਲਦੇ ਹਾਂ। ਕਹਿੰਦੇ ਨੇ ਕਿ ਉਹਨਾਂ ਕਿਹਾ ਹੈ ਕਿ ਦੇਸ਼ ਦੀ ਹੋਣੀ ਵੀ ਕਲਾਸ ਰੂਮਾਂ ਦੇ ਅਨੁਸਾਰ ਢਲੇਗੀ, ਜਿਹੋ ਜਿਹੇ ਕਲਾਸਰੂਮ ਹੋਣਗੇ ਉਸੇ ਤਰ੍ਹਾਂ ਦੀ ਦੇਸ਼ ਦੀ ਕਿਸਮਤ ਬਣੇਗੀ। ਕੋਠਾਰੀ ਨੇ ਵਿਆਪ ਕੋਠਾਰੀ ਨੇ ਅਧਿਆਪਕਾਂ ਨੂੰ ਆਰਥਿਕ ਪੱਖੋਂ ਫਰੀ ਤੇ ਸੰਤੁਸ਼ਟ ਰੱਖਣ ਦੇ ਲਈ ਚੰਗੇ ਤੇ ਵਾਜਬ ਤਨਖਾਹ ਸਕੇਲਾਂ ਦੀ ਸਿਫਾਰਿਸ਼ ਕੀਤੀ ਹੈ। ਉਹਨਾਂ ਵੱਲੋਂ ਸਿਲੇਬਸ ਬਣਾਉਣ ਦਾ ਕੰਮ ਸਰਕਾਰ ਦੀ ਬਜਾਏ ਵੱਖ-ਵੱਖ ਖਿੱਤਿਆਂ ਦੀਆਂ ਵਿਭਿੰਨਤਾਵਾਂ ਅਨੁਸਾਰ ਬਣਾਉਣ ਦੀ ਜਿਹੜੀ ਸਿਫਾਰਿਸ਼ ਹੈ। ਉਹਨਾਂ ਸਾਰੇ ਵਰਗਾਂ ਦੇ ਲੋਕਾਂ ਦੇ ਬੱਚਿਆਂ ਦੇ ਲਈ ਸਾਂਝੇ ਸਕੂਲਾਂ ਦਾ ਮਾਡਲ ਦਿੱਤਾ ਹੈ, ਪਰ ਇਹ ਕਦੇ ਵੀ ਲਾਗੂ ਨਹੀਂ ਕੀਤਾ ਗਿਆ। ਐਮਰਜੈਂਸੀ ਦੇ ਦੌਰਾਨ ਭਾਰਤ ਸਰਕਾਰ ਨੇ ਜਿਹੜਾ ਸੀ ਬਤਾਲੀਵੀਂ ਸੋਧ ਕਰਕੇ ਸਿੱਖਿਆ ਨੂੰ ਰਾਜਾਂ ਦੇ ਵਿਸ਼ੇ ਦੇ ਵਜੋਂ ਕੱਢ ਕੇ ਸਮਵਰਤੀ ਸੂਚੀ ਜਿਹੜੀ ਹੈ, ਕੇਂਦਰ ਤੇ ਰਾਜਾਂ ਦੀ ਸੂਚੀ ਕਿਹਾ ਜਾਂਦਾ ਉਹਨੂੰ, ਦਾ ਵਿਸ਼ਾ ਬਣਾ ਦਿੱਤਾ। ਇਸ ਦੇ ਤਹਿਤ ਉੱਨੀ ਸੌ ਛਿਆਸੀ ਦੀ ਸਿੱਖਿਆ ਨੀਤੀ ਤਹਿਤ ਸਿੱਖਿਆ ਮੰਤਰਾਲੇ ਨੂੰ ਮਨੁੱਖੀ ਸਾਧਨਾਂ ਦੇ ਵਿਕਾਸ ਦਾ ਮੰਤਰਾਲਾ ਬਣਾ ਦਿੱਤਾ ਗਿਆ। ਨਵੀਆਂ ਆਰਥਿਕ ਨੀਤੀਆਂ ਦੇ ਤਹਿਤ ਉੱਨੀ ਸੌ ਇਕਾਨਵੇਂ ਤੋਂ ਨਰਸਿਮਹਾ ਰਾਓ ਜਿਹੜੇ ਸਨ, ਨਰਸਿਮਹਾ ਰਾਓ ਤੇ ਮਨਮੋਹਨ ਸਿੰਘ ਦੀ ਸਰਕਾਰ ਨੇ ਕਰਜ਼ਾ ਲੈਣ ਦੇ ਲਈ ਵਿਸ਼ਵ ਬੈਂਕ, ਵਰਲਡ ਬੈਂਕ ਜਿਹੜਾ ਹੈ ਉਹਦੀਆਂ ਸ਼ਰਤਾਂ, ਕੌਮਾਂਤਰੀ ਮੁਦਰਾ ਕੋਸ਼ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਭਾਰਤ ਨੂੰ ਕਲਿਆਣਕਾਰੀ ਰਾਜ ਦੇ ਵਜੋਂ ਖਤਮ ਕਰਨ ਦਾ ਫੈਸਲਾ ਕੀਤਾ। ਇਸ ਦੇ ਨਾਲ ਲੋਕ ਭਲਾਈ ਦੇ ਉੱਨਤੀ ਵਿਭਾਗ ਸਰਕਾਰੀ ਕੰਟਰੋਲ ਤੋਂ ਮੁਕਤ ਕਰਕੇ ਪ੍ਰਾਈਵੇਟ ਬੋਰਡ ਅਤੇ ਕਾਰਪੋਰੇਸ਼ਨਾਂ ਦੇ ਵਿੱਚ ਤਬਦੀਲ ਕਰਨੇ ਸਨ। ਹੌਲੀ-ਹੌਲੀ ਸਿੱਖਿਆ ਵਿਭਾਗ ਸਮੇਤ ਹਰ ਸਾਲ ਦਸ ਪ੍ਰਤੀਸ਼ਤ ਅਸਾਮੀਆਂ ਖਤਮ ਕਰਨੀਆਂ, ਦਸ ਪ੍ਰਤੀਸ਼ਤ ਅਸਾਮੀਆਂ ਖਾਲੀ ਰੱਖਣੀਆਂ, ਡੀ ਏ ਤੇ ਹੋਰ ਭੱਤੇ ਜਾਮ ਕਰਨੇ, ਐਡਹਾਕ ਤੇ ਠੇਕਾ ਭਰਤੀ ਕਰਨੀ, ਪੇ ਕਮਿਸ਼ਨ ਖਤਮ ਕਰਨਾ, ਪੈਨਸ਼ਨ ਸਕੀਮ ਨੂੰ ਸ਼ੇਅਰ ਮਾਰਕੀਟ ਦੇ ਨਾਲ ਜੋੜਨਾ ਆਦਿ ਆਦਿ ਜਿਹੜੇ ਤੈਅ ਕਰ ਦਿੱਤਾ। ਜਿਹੜਾ ਸੀ ਉਸ ਤੋਂ ਬਾਅਦ ਗੈਟ ਤੋਂ ਵਿਸ਼ਵ ਵਪਾਰ ਜਿਹੜਾ ਸੀ ਸੰਸਥਾ ਦੇ ਫੈਸਲਿਆਂ ਤਹਿਤ ਸਿੱਖਿਆ ਦੀਆਂ ਨਵੀਆਂ ਖੋਜਾਂ ਤੇ ਪੇਟੈਂਟ ਅਧਿਕਾਰ ਲਾਗੂ ਕਰ ਦਿੱਤਾ ਗਿਆ। ਪੀ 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 ਮਾਡਲ ਅਨੁਸਾਰ ਪ੍ਰਾਈਵੇਟ ਪਬਲਿਕ ਦੇ ਸਾਂਝੇ ਵਿੱਦਿਅਕ ਅਦਾਰੇ ਬਣਾ ਕੇ ਸਿੱਖਿਆ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇ ਕੇ ਖਰੀਦਣ ਤੇ ਵੇਚਣ ਦੀ ਵਸਤੂ ਬਣਾ ਦਿੱਤਾ ਗਿਆ। ਅੱਜ ਦੀ ਸਿੱਖਿਆ ਲੋਕ ਤੇ ਸਮਾਜਿਕ ਹਿੱਤਾਂ ਦੀ ਬਜਾਏ ਮੰਡੀ ਦੀ ਜਿੰਸ ਬਣ ਗਈ। ਉੱਨੀ ਸੌ ਅੱਸੀ ਦੇ ਨੱਬਿਆਂ ਦੇ ਦਹਾਕਿਆਂ ਦੇ ਵਿੱਚ ਜਿਹੜਾ ਸੀ ਕਾਲੇ ਦੌਰ ਦੇ ਵਿੱਚ ਸਰਕਾਰੀ ਅਦਾਰੇ ਕਮਜ਼ੋਰ ਕਰਕੇ ਪ੍ਰਾਈਵੇਟ ਅਦਾਰੇ ਵਧਾਏ ਤੇ ਮਾਨਤਾ ਦਿੱਤੀਆਂ ਗਈਆਂ। ਸਿੱਖਿਆ ਬਜਟ ਦੇ ਵਿੱਚ ਕੱਟ ਲਾ ਕੇ ਜ਼ਰੂਰੀ ਲੋੜਾਂ ਦੇ ਉੱਤੇ ਸਹੂਲਤਾਂ ਤੋਂ ਸਰਕਾਰੀ ਸੰਸਥਾਵਾਂ ਨੂੰ ਵਿਰਵੇ ਰੱਖਿਆ। ਪ੍ਰਾਈਵੇਟ ਸਕੂਲਾਂ, ਕਾਲਜਾਂ ਤੇ ਯੂਨੀਵਰਸਿਟੀਆਂ ਨੂੰ ਜਿਹੜਾ ਖੁੱਲ੍ਹਾ ਖੁੱਲ੍ਹਾ ਦੇ ਕੇ ਸਿੱਖਿਆ ਦਾ ਵਪਾਰੀਕਰਨ ਕਰ ਦਿੱਤਾ ਗਿਆ। ਇਉਂ ਸਿੱਖਿਆ ਬਹੁਤ ਮਹਿੰਗੀ ਹੋਣ ਕਰਕੇ ਆਮ ਤੇ ਮੱਧ ਵਰਗ ਦੇ ਬੱਚਿਆਂ ਦੀ ਪਹੁੰਚ ਤੋਂ ਜਿਹੜੀ ਬਾਹਰ ਹੀ ਹੋ ਗਈ। ਕਰੋਨਾ ਦੇ ਦੌਰ ਦੇ ਵਿੱਚ ਵੀਹ ਸੌ ਵੀਹ ਦੇ ਵਿੱਚ ਕੇਂਦਰ ਸਰਕਾਰ ਦੇ ਵੱਲੋਂ ਪਾਸ ਕੌਮੀ ਸਿੱਖਿਆ ਨੀਤੀ ਲਾਗੂ ਕਰ ਦਿੱਤੀ ਗਈ। ਇਸ ਨੀਤੀ ਦੇ ਤਹਿਤ ਦੋ ਮੁੱਖ ਏਜੰਡੇ ਲਾਗੂ ਕੀਤੇ। ਪਹਿਲਾ ਸੀ ਸਿੱਖਿਆ ਦਾ ਕਾਰਪੋਰ ਕਾਰਪੋਰੇਟੀਕਰਨ ਤੇ ਦੂਜਾ ਸੀ ਹਿੰਦੂਤਵੀ ਝੁਕਾਅ, ਕਿਉਂਕਿ ਬਹੁਤ ਸਾਰਾ ਇਤਿਹਾਸ ਬਦਲਿਆ ਜਾ ਰਿਹਾ, ਕਿਤਾਬਾਂ ਉੱਦਾਂ ਦੀਆਂ ਲਾਈ ਲਾਈ ਜਾ ਰਹੇ ਨੇ, ਸਿਲੇਬਸ ਦੇ ਵਿੱਚੋਂ ਹੋਰ ਖਿੱਚੋਤਾਣ ਕੀਤੀ ਜਾ ਰਹੀ ਹੈ। ਇਹ ਕੇਂਦਰ ਸਰਕਾਰ ਦੇ ਫਾਸ਼ੀਵਾਦ ਦੇ ਵੱਲ ਵਧਦੇ ਕਦਮ ਕਹੇ ਜਾ ਸਕਦੇ ਨੇ। ਇਹ ਤਰਜ਼ ਦੇ ਉੱਤੇ ਹੀ ਹਿਟਲਰ ਨੇ ਜਰਮਨੀ ਅਤੇ ਮੁਸੋਲੀਨੀ ਨੇ ਇਟਲੀ ਦੇ ਵਿੱਚ ਵੱਖਰੇ ਫਿਰਕੂ ਤੇ ਖਾਸ ਸਕੂਲ ਖੋਲ੍ਹੇ ਸਨ। ਕੇਂਦਰ ਸਰਕਾਰ ਦੇ ਵੱਲੋਂ ਵੀਹ ਸੌ ਤੇਈ ਦੇ ਵਿੱਚ ਨੈਸ਼ਨਲ ਕਰਿਕੂਲਮ ਫਰੇਮਵਰਕ ਦੇ ਤਹਿਤ ਸਿਲੇਬਸ ਦੇ ਕਿਤਾਬਾਂ ਦੇ ਵਿੱਚ ਤਬਦੀਲੀ ਕਰਕੇ ਹਿੰਦੂਤਵ ਦਾ ਪਸਾਰਾ ਕਰ ਦਿੱਤਾ ਗਿਆ ਤੇ ਕੀਤਾ ਜਾ ਰਿਹਾ ਹੈ। ਇਸ ਦੇ ਵਿੱਚ ਅਤੀਤ ਦੇ ਇਤਿਹਾਸ ਮੋਹ ਦਿਖਾਇਆ ਗਿਆ ਹੈ, ਜੋ ਸਾਮਰਾਜ ਤੇ ਸਰਮਾਏਦਾਰਾਂ ਦੇ ਜਿਹੜਾ ਫਿੱਟ ਬੈਠਦਾ ਹੈ। ਇਸ ਦੇ ਭਰਮ ਜਾਲ ਦੇ ਵਿੱਚ ਆਮ ਲੋਕ ਆ ਜਾਂਦੇ ਹੈ। ਸਿਲੇਬਸਾਂ ਦੇ ਵਿੱਚ ਫਿਰਕਾ ਪ੍ਰਸਤੀ ਆਧਾਰਿਤ ਤਬਦੀਲੀਆਂ ਤੇ ਛੰਗਾਈ ਕਰ ਦਿੱਤੀ ਗਈ ਹੈ। ਮਿਥਿਹਾਸ ਨੂੰ ਇਤਿਹਾਸ ਬਣਾ ਕੇ ਰਲਗੱਡ ਕਰ ਦਿੱਤਾ ਗਿਆ। ਤਰਕਹੀਣ ਤਬਦੀਲੀਆਂ ਕਰਕੇ ਡਾਰਵਿਨ ਤੇ ਲੈਮਾਰਕ ਵਰਗੇ ਵਿਗਿਆਨੀ ਸਿਲੇਬਸ ਤੋਂ ਬਾਹਰ ਕਰ ਦਿੱਤੇ ਗਏ। ਮੁਗਲ ਰਾਜ ਤੇ ਇਸਲਾਮ ਦੇ ਹਵਾਲੇ ਖਤਮ ਕਰ ਦਿੱਤੇ ਗਏ। ਇਸ ਦੇ ਨਾਲ ਸਿੱਖ ਗੁਰੂਆਂ ਦਾ ਇਤਿਹਾਸ ਆਪਣੇ ਆਪ ਸਿਲੇਬਸ ਤੋਂ ਬਾਹਰ ਹੋ ਗਿਆ। ਸਮਾਜਿਕ ਤੇ ਸਿਆਸੀ ਲਹਿਰਾਂ ਦੇ ਜ਼ਿਕਰ ਜਿਹੜੇ ਸਾਫ਼ ਕਰ ਦਿੱਤੇ ਗਏ। ਇਸ ਦੇ ਲਈ ਸਿੱਖਿਆ ਦੀ ਤਬਾਹੀ ਨੂੰ ਬਚਾਉਣ ਲਈ ਕਾਰਪੋਰੇਟ ਤੇ ਹਿੰਦੂਤਵ ਫਿਰਕਾ ਪ੍ਰਸਤੀ ਖਿਲਾਫ ਦਿੱਲੀ ਕਿਸਾਨ ਮੋਰਚੇ ਦੀ ਤਰਜ਼ ਦੇ ਉੱਤੇ ਅੰਦੋਲਨ ਖੜ੍ਹਾ ਕਰਨ ਦੀ ਜ਼ਰੂਰਤ ਵੀ ਹੈ। ਕੇਂਦਰ ਤੇ ਰਾਜ ਸਰਕਾਰ ਦੇ ਵਿਰੁੱਧ ਸੰਘਰਸ਼ ਨੂੰ ਅੱਗੇ ਵਧਾ ਕੇ ਕਾਮਨ ਸਕੂਲਾਂ ਦੀ ਸਥਾਪਤੀ ਲਈ ਵੱਖ-ਵੱਖ ਨਾਵਾਂ ਦੇ ਸਕੀਮਾਂ ਵਾਲੇ ਅਦਾਰੇ ਬੰਦ ਕਰਵਾਏ ਜਾਣ। ਸਾਰੇ ਸਰਕਾਰੀ ਲੀਡਰ, ਅਫਸਰਾਂ, ਮੁਲਾਜ਼ਮਾਂ ਤੇ ਅਧਿਆਪਕਾਂ ਦੇ ਬੱਚੇ ਸਰਕਾਰੀ ਅਦਾਰਿਆਂ ਦੇ ਵਿੱਚ ਦਾਖਲ ਕਰਵਾਏ ਜਾਣ। ਇਸ ਸੰਬੰਧੀ ਇਲਾਹਾਬਾਦ ਹਾਈ ਕੋਰਟ ਫੈਸਲਾ ਕਰ ਚੁੱਕੀ ਹੈ ਪਹਿਲਾਂ ਹੀ। ਮੁਫਤ ਸਿੱਖਿਆ ਦੇ ਲਈ ਯਤਨ ਜੁਟਾ ਕੇ ਆਵਾਮ ਦੀ ਲਾਮਬੰਦੀ ਕਰਨੀ ਜਿਹੜੀ ਹੈ ਚਾਹੀਦੀ ਹੈ। ਜੀ ਦੋਸਤੋ, ਬਹੁਤ ਵਧੀਆ ਕਹਿ ਸਕਦੇ ਹਾਂ ਗੱਲਬਾਤ ਹੈ। ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਈ ਹੋਵੇਗੀ। ਬਾਕਮਾਲ ਗੱਲਬਾਤ ਅੰਕੜਿਆਂ ਦੇ ਨਾਲ ਦਿੱਤੀ ਹੈ। ਕਾਰਪੋਰੇਟ ਢਾਂਚਾ ਤੇ ਅੱਜ ਦੀ ਸਿੱਖਿਆ ਦਾ ਮੁੱਦਾ, Davinder Singh Punia ਹੁਣਾਂ ਦੀ ਕਲਮ ਤੇ ਮੈਂ ਤੁਹਾਡਾ ਦੋਸਤ Bhupinder Bharaj ਤੇ Doabaradio ਦਾ ਮੰਚ। ਬਹੁਤ ਬਹੁਤ ਸ਼ੁਕਰੀਆ ਤੇ ਧੰਨਵਾਦ ਸਹਿਤ ਹੈ ਜੀ।